ਪੇਕਿਆਂ ਤੋਂ ਸਹੁਰੇ ਘਰ ਕਦੇ ਨਾ ਲੈ ਕੇ ਆਉਣਾ ਇਹ ਪੰਜ ਚੀਜ਼ਾਂ, ਪਤੀ ਹੋ ਜਾਂਦਾ ਹੈ ਕੰਗਾਲ। ਲੜਕੀਆਂ ਨੂੰ ਵਿਆਹ ਤੋਂ ਬਾਅਦ ਆਪਣੇ ਪੇਕਿਆਂ ਤੋਂ ਇਹ ਚੀਜ਼ਾਂ ਲੈ ਕੇ ਸਹੁਰੇ ਘਰ ਕਦੇ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਸਹੁਰੇ ਘਰ 'ਚ ਬਹੁਤ ਵੱਡਾ ਅਨਰਥ ਹੋ ਜਾਂਦਾ ਹੈ। ਇਸ ਵੀਡੀਓ ਰਾਹੀਂ ਅਸੀਂ ਇਹ ਜਾਣਾਂਗੇ ਕਿ ਕਿਹੜੀਆਂ ਉਹ ਚੀਜ਼ਾਂ ਹਨ ਜੋ ਤੁਹਾਨੂੰ ਆਪਣੇ ਬੇਟੇ ਨੂੰ ਕਦੇ ਨਹੀਂ ਦੇਣੀਆਂ ਚਾਹੀਦੀਆਂ, ਨਹੀਂ ਤਾਂ ਜਿੱਥੇ ਤੁਹਾਨੂੰ ਭਿਆਨਕ ਗਰੀਬੀ ਝੇਲਣੀ ਪੈ ਸਕਦੀ ਹੈ, ਉੱਥੇ ਧੀ ਦੀ ਵਿਆਹੁਤਾ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਦੋਸਤੋ, ਜੇਕਰ ਤੁਸੀਂ ਇਹ ਚੀਜ਼ਾਂ ਦੇਣ ਦੀ ਗਲਤੀ ਪਹਿਲਾਂ ਕਰ ਚੁੱਕੇ ਹੋ ਤਾਂ ਕਿਵੇਂ ਇਹਨਾਂ ਦੇ ਨਕਾਰਾਤਮਕ ਪ੍ਰਭਾਵ ਨੂੰ ਟਾਲਿਆ ਜਾ ਸਕਦਾ ਹੈ, ਇਹ ਵੀ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ। ਤਾਂ ਸਾਡੇ ਨਾਲ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਦੋਸਤੋ, ਧੀਆਂ ਸਾਡੇ ਘਰ ਦੀਆਂ ਲਕਸ਼ਮੀ ਹੁੰਦੀਆਂ ਹਨ। ਸਾਡੇ ਹਿੰਦੂ ਧਰਮ 'ਚ ਖਾਸ ਕਰਕੇ ਕੁੜੀਆਂ ਨੂੰ ਦੁਰਗਾ ਮਾਂ, ਲਕਸ਼ਮੀ ਮਾਂ ਜਾਂ ਸਰਸਵਤੀ ਮਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਧੀਆਂ ਹਰ ਮਾਂ-ਬਾਪ ਨੂੰ ਲਾਡਲੀਆਂ ਹੁੰਦੀਆਂ ਹਨ, ਇੱਕ ਰਾਜਕੁਮਾਰੀ ਦੀ ਤਰ੍ਹਾਂ, ਪਰ ਪਰਾਇਆ ਧਨ ਵੀ ਹੁੰਦੀਆਂ ਹਨ। ਇਸ ਲਈ ਹਰ ਮਾਂ-ਬਾਪ ਇੱਕ ਨਾ ਇੱਕ ਦਿਨ ਆਪਣੀ ਧੀ ਨੂੰ ਵਿਦਾ ਜ਼ਰੂਰ ਕਰਦੇ ਹਨ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਨ। ਦੋਸਤੋ, ਧੀ ਦਾ ਵਿਆਹ ਕਰਨਾ ਮਾਂ-ਪਿਓ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਧੀ ਲਈ ਚੰਗਾ ਵਰ ਲੱਭ ਕੇ ਉਸ ਦਾ ਵਿਆਹ ਕਰਨਾ ਤੇ ਉਸ ਦੀ ਵਿਦਾਈ 'ਚ ਕੋਈ ਕਮੀ ਨਾ ਰਹਿ ਜਾਵੇ, ਇਸ ਗੱਲ ਦਾ ਧਿਆਨ ਰੱਖਦੇ ਹੋਏ ਮਾਤਾ ਪਿਤਾ ਦੇ ਇਸ ਦੇ ਨਾਲ ਹੀ ਧੀ ਦੇ ਹੋਣ ਵਾਲੇ ਪਰਿਵਾਰ ਤੇ ਰਿਸ਼ਤੇਦਾਰਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਇਸ ਚਿੰਤਾ 'ਚ ਵੀ ਰਹਿੰਦੇ ਹਨ। ਦੋਸਤੋ, ਮਾਂ-ਬਾਪ ਲਈ ਧੀ ਦਾ ਵਿਆਹ ਕਰਨਾ ਮਹਿਜ਼ ਜ਼ਿੰਮੇਵਾਰੀ ਨਾ ਹੋ ਕੇ ਪਿਆਰ ਤੇ ਸਨੇਹ ਪ੍ਰਗਟ ਕਰਨ ਦਾ ਤਰੀਕਾ ਹੁੰਦਾ ਹੈ। ਅੱਜ ਕੱਲ੍ਹ ਦੇ ਮਾਡਰਨ ਯੁੱਗ 'ਚ ਜਿਸ ਤਰ੍ਹਾਂ ਨਾਲ ਵਿਆਹ ਹੋ ਰਹੇ ਹਨ, ਉਹ ਪਹਿਲਾਂ ਦੇ ਜ਼ਮਾਨੇ ਦੇ ਮੁਕਾਬਲੇ ਕਾਫੀ ਅਲੱਗ ਹਨ, ਪਰ ਭਾਵਨਾਵਾਂ ਉਹੀ ਹਨ। ਦੋਸਤੋ, ਅੱਜ ਕੱਲ੍ਹ ਮਾਪਿਓ ਭਾਵੇਂ ਹੀ ਆਪਣੀ ਧੀ ਦੇ ਵਿਆਹ 'ਚ ਕੁਝ ਰਸਮ ਰਿਵਾਜਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਨ, ਪਰ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਆਪਣੇ ਤਰੀਕੇ ਨਾਲ ਜ਼ਰੂਰ ਪੂਰਾ ਕਰ ਲੈਂਦੇ ਹਨ। ਉਹਨਾਂ ਇੱਛਾਵਾਂ 'ਚੋਂ ਹੀ ਇੱਕ ਇੱਛਾ ਹੈ ਧੀ ਨੂੰ ਵਧੀਆ ਗਿਫਟ ਦੇਣਾ। ਅੱਜ ਕੱਲ੍ਹ ਧੀ ਦੀ ਵਿਦਾਈ ਤੇ ਢੇਰ ਸਾਰੇ ਗਿਫਟ ਦਿੱਤੇ ਜਾਂਦੇ ਹਨ, ਪਰ ਇੱਕ ਖਾਸ ਤੋਹਫਾ ਉਹਨਾਂ 'ਚ ਹੁੰਦਾ ਹੈ ਜੋ ਮਾਪਿਓ ਖਾਸ ਕਰਕੇ ਆਪਣੀ ਧੀ ਨੂੰ ਦਿੰਦੇ ਹਨ। ਇਸ ਤਰ੍ਹਾਂ ਕਈ ਲੋਕ ਆਪਣੀ ਧੀ ਨੂੰ ਵਿਦਾਈ ਦੇ ਸਮੇਂ ਗਣੇਸ਼ ਜੀ ਦੀ ਮੂਰਤੀ ਜਾਂ ਫਿਰ ਤਸਵੀਰ ਦਿੰਦੇ ਹਨ ਤੇ ਕੁਝ ਇਸ ਤਰ੍ਹਾਂ ਦੇ ਹੀ ਤੋਹਫੇ ਹਨ ਜੋ ਧੀ ਨੂੰ ਦਿੱਤੇ ਜਾਂਦੇ ਹਨ। ਤਾਂ ਆਓ ਜਾਣਦੇ ਹਾਂ ਉਹਨਾਂ ਤੋਹਫਿਆਂ ਬਾਰੇ ਜੋ ਮਾਪਿਓ ਆਪਣੀ ਧੀ ਨੂੰ ਦਿੰਦੇ ਹਨ। ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਵੀਡੀਓ ਨੂੰ ਹਲੇ ਤੱਕ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਦੋਸਤੋ, ਵੈਸੇ ਤਾਂ ਸ਼ਿੰਗਾਰ ਦਾ ਸਮਾਨ ਜਿਵੇਂ ਕਿ ਗਹਿਣੇ, ਮਹਿੰਦੀ, ਬਿਛੂਆ, ਸਿੰਦੂਰ ਦੇਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਕਿਸੇ ਵੀ ਸੁਹਾਗਣ ਨੂੰ ਜੇਕਰ ਇਹ ਤੋਹਫਾ ਦਿੱਤਾ ਜਾਵੇ ਤਾਂ ਇਹ ਉਸਦੇ ਸੁਭਾਗਵਤੀ ਹੋਣ ਦਾ ਹੀ ਆਸ਼ੀਰਵਾਦ ਹੁੰਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਦੇ-ਕਦੇ ਕਿਸੇ ਵੀ ਮਹਿਲਾ ਨੂੰ ਤੋਹਫੇ 'ਚ ਮਿਲਿਆ ਹੋਇਆ ਸਿੰਦੂਰ ਜਾਂ ਕਿਸੇ ਦੇ ਇਸਤੇਮਾਲ ਕੀਤੇ ਹੋਏ ਬਿਛੂਏ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਆਪਣੀ ਧੀ ਨੂੰ ਕਦੇ ਬਿਛੂਆ ਦਿੰਦੇ ਹੋ ਤਾਂ ਕਦੇ ਵੀ ਇਸਤੇਮਾਲ ਕੀਤਾ ਹੋਇਆ ਬਿਛੂਆ ਨਹੀਂ ਦੇਣਾ ਚਾਹੀਦਾ। ਆਪਣੀ ਧੀ ਨੂੰ ਨਵਾਂ ਬਿਛੂਆ ਹੀ ਦੇਣਾ ਚਾਹੀਦਾ ਹੈ। ਬਾਜ਼ਾਰ 'ਚੋਂ ਖਰੀਦਦੇ ਸਮੇਂ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖੋ ਕਿ ਸੁਹਾਗਣ ਔਰਤਾਂ ਹਮੇਸ਼ਾ ਆਪਣੇ ਪੈਸਿਆਂ ਨਾਲ ਖਰੀਦ ਕੇ ਹੀ ਸਿੰਦੂਰ ਲਗਾਉਣ ਤੇ ਤੋਹਫੇ 'ਚ ਮਿਲਿਆ ਹੋਇਆ ਸਿੰਦੂਰ ਕਦੇ ਵੀ ਨਹੀਂ ਲਗਾਉਣਾ ਚਾਹੀਦਾ। ਦੋਸਤੋ, ਹਿੰਦੂ ਧਰਮ 'ਚ ਗਣੇਸ਼ ਜੀ ਨੂੰ ਵਿਘਨ ਹਰਤਾ ਕਿਹਾ ਗਿਆ ਹੈ, ਭਾਵ ਕਿ ਉਹ ਜਿੱਥੇ ਵੀ ਜਾਣਗੇ ਉੱਥੇ ਕੋਈ ਵੀ ਵਿਘਨ ਨਹੀਂ ਰਹੇਗਾ। ਦੋਸਤੋ, ਗਣੇਸ਼ ਜੀ ਨੂੰ ਸ਼ੁੱਧਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਬਸ ਇਸੇ ਵਿਸ਼ਵਾਸ ਦੇ ਨਾਲ ਮਾਪੇ ਧੀ ਨੂੰ ਗਣੇਸ਼ ਜੀ ਦੀ ਮੂਰਤੀ ਜਾਂ ਫੋਟੋ ਤੋਹਫੇ 'ਚ ਦਿੰਦੇ ਹਨ। ਪਰ ਜੇਕਰ ਤੁਸੀਂ ਵੀ ਆਪਣੀ ਧੀ ਨੂੰ ਇਸ ਤਰ੍ਹਾਂ ਦਾ ਤੋਹਫਾ ਦੇਣ ਬਾਰੇ ਸੋਚ ਰਹੇ ਹੋ ਤਾਂ ਆਪਣਾ ਵਿਚਾਰ ਤੁਰੰਤ ਬਦਲ ਲੈਣਾ। ਆਓ ਜਾਣਦੇ ਹਾਂ ਕਿਉਂ। ਦਰਅਸਲ ਸ਼ਾਸਤਰਾਂ ਅਨੁਸਾਰ ਘਰ 'ਚ ਧੀਆਂ ਲਕਸ਼ਮੀ ਦਾ ਸਰੂਪ ਮੰਨੀਆਂ ਗਈਆਂ ਹਨ ਤੇ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਦਾ ਇੱਕ ਸਾਥ ਹੋਣਾ ਧਨ ਤੇ ਆਗਮਨ ਦਾ ਸੰਕੇਤ ਹੁੰਦਾ ਹੈ। ਇਸ ਤਰ੍ਹਾਂ ਜੇਕਰ ਤੁਸੀਂ ਘਰ ਤੋਂ ਜਾਂਦੀ ਹੋਈ ਲਕਸ਼ਮੀ ਭਾਵ ਆਪਣੀ ਧੀ ਨੂੰ ਗਣੇਸ਼ ਜੀ ਵੀ ਦੇ ਦਿਓਗੇ ਤਾਂ ਧੀ ਦੇ ਪੇਕੇ ਘਰ ਧਨ ਦੀ ਬੜੀ ਹਾਨੀ ਹੁੰਦੀ ਹੈ ਤੇ ਉਹ ਜਾਂਦੇ ਹੋਏ ਘਰੋਂ ਸੁੱਖ ਤੇ ਖੁਸ਼ਹਾਲੀ ਨਾਲ ਲੈ ਜਾਂਦੀ ਹੈ। ਇਸ ਲਈ ਕਦੇ ਵੀ ਧੀ ਨੂੰ ਵਿਦਾ ਕਰਦੇ ਸਮੇਂ ਗਣੇਸ਼ ਜੀ ਦੀ ਮੂਰਤੀ ਜਾਂ ਤਸਵੀਰ ਬਿਲਕੁਲ ਨਾ ਦਿਓ। ਬਹੁਤ ਸਾਰੇ ਲੋਕ ਇਸ ਤਰ੍ਹਾਂ ਕਰ ਚੁੱਕੇ ਹਨ, ਜਿਸ ਕਾਰਨ ਉਹਨਾਂ ਨੂੰ ਗਰੀਬੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤਾਂ ਹੁਣ ਸਵਾਲ ਇਹ ਆਉਂਦਾ ਹੈ ਕਿ ਹੁਣ ਕੀਤਾ ਕੀ ਜਾਵੇ, ਕਿਵੇਂ ਇਸ ਗਲਤੀ ਨੂੰ ਸਹੀ ਕੀਤਾ ਜਾਵੇ? ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੀ ਧੀ ਆਪਣੀ ਮਰਜ਼ੀ ਨਾਲ ਗਣੇਸ਼ ਜੀ ਦੀ ਮੂਰਤੀ ਤੁਹਾਨੂੰ ਤੋਹਫੇ 'ਚ ਦੇ ਦੇਵੇ ਤਾਂ ਇਸ ਨਾਲ ਘਰ 'ਚ ਬਰਕਤ ਬਣੀ ਰਹੇਗੀ ਤੇ ਮਾਤਾ ਲਕਸ਼ਮੀ ਵੀ ਘਰ 'ਚ ਸਥਾਈ ਤੌਰ ਤੇ ਵਾਸ ਕਰੇਗੀ। ਇਸ ਲਈ ਇਹ ਜ਼ਰੂਰੀ ਨਹੀਂ ਕਿ ਉਹੀ ਮੂਰਤੀ ਹੋਵੇ ਜੋ ਤੁਸੀਂ ਆਪਣੀ ਧੀ ਨੂੰ ਤੋਹਫੇ 'ਚ ਦਿੱਤੀ ਸੀ। ਗਣੇਸ਼ ਜੀ ਦੀ ਕੋਈ ਵੀ ਮੂਰਤੀ ਤੁਹਾਡੀ ਧੀ ਤੁਹਾਨੂੰ ਤੋਹਫੇ 'ਚ ਦੇ ਸਕਦੀ ਹੈ। ਜੇਕਰ ਤੁਸੀਂ ਚਾਹੋ ਤਾਂ ਨਵੀਂ ਮੂਰਤੀ ਖਰੀਦ ਕੇ ਆਪਣੀ ਧੀ ਤੋਂ ਲੈ ਸਕਦੇ ਹੋ। ਜੇਕਰ ਤੁਸੀਂ ਨਵੀਂ ਮੂਰਤੀ ਖਰੀਦਣ ਦਾ ਸੋਚ ਹੀ ਲਿਆ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਗਣੇਸ਼ ਜੀ ਦੀ ਮੂਰਤੀ ਖਰੀਦਦੇ ਸਮੇਂ ਇੱਕ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ ਕਿ ਗਣੇਸ਼ ਜੀ ਦੀ ਸੁੰਡ ਕਿਸ ਦਿਸ਼ਾ 'ਚ ਹੋਣੀ ਚਾਹੀਦੀ ਹੈ। ਧਿਆਨ ਰਹੇ ਕਿ ਗਣੇਸ਼ ਜੀ ਦੀ ਮੂਰਤੀ ਦੀ ਸੁੰਡ ਹਮੇਸ਼ਾ ਖੱਬੇ ਪਾਸੇ ਵੱਲ ਹੋਣੀ ਚਾਹੀਦੀ ਹੈ, ਕਿਉਂਕਿ ਸ਼ਾਸਤਰਾਂ ਮੁਤਾਬਕ ਉਹਨਾਂ ਦਾ ਰੱਖ ਰਖਾਵ ਆਸਾਨ ਹੁੰਦਾ ਹੈ। ਇਸ ਤਰ੍ਹਾਂ ਨਹੀਂ ਕਿ ਸੱਜੇ ਪਾਸੇ ਵਾਲੇ ਸੁੰਡ ਵਾਲੇ ਗਣੇਸ਼ ਜੀ ਨੂੰ ਘਰ 'ਚ ਨਹੀਂ ਲਿਆਉਣਾ ਚਾਹੀਦਾ। ਇਸ ਤਰ੍ਹਾਂ ਦੀ ਮੂਰਤੀ ਵੀ ਤੁਸੀਂ ਰੱਖ ਸਕਦੇ ਹੋ, ਪਰ ਸੱਜੇ ਪਾਸੇ ਵਾਲੀ ਸੁੰਡ ਵਾਲੀ ਮੂਰਤੀ ਦੇ ਪੂਜਾ ਪਾਠ ਤੇ ਵਿਧੀ ਵਿਧਾਨ ਬਿਲਕੁਲ ਅਲੱਗ ਹਨ ਤੇ ਸਹੀ ਤਰੀਕੇ ਨਾਲ ਤੇ ਪੂਰੇ ਵਿਧੀ ਵਿਧਾਨ ਨਾਲ ਜੇਕਰ ਤੁਸੀਂ ਪੂਜਨ ਨਹੀਂ ਕਰੋਗੇ ਤਾਂ ਤੁਹਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਉਠਾਉਣਾ ਪੈ ਸਕਦਾ ਹੈ। ਇਸ ਲਈ ਚੰਗਾ ਹੋਵੇਗਾ ਕਿ ਜਦੋਂ ਵੀ ਤੁਸੀਂ ਗਣੇਸ਼ ਜੀ ਦੀ ਮੂਰਤੀ ਖਰੀਦੋ ਤਾਂ ਧਿਆਨ ਰੱਖੋ ਕਿ ਗਣੇਸ਼ ਜੀ ਦੀ ਮੂਰਤੀ ਦੀ ਸੁੰਡ ਹਮੇਸ਼ਾ ਖੱਬੇ ਪਾਸੇ ਵੱਲ ਹੋਵੇ। ਇਸ ਦੇ ਨਾਲ ਹੀ ਗਣੇਸ਼ ਜੀ ਦੀ ਉਸੇ ਮੂਰਤੀ ਨੂੰ ਹੀ ਸਭ ਤੋਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਜਿਸ 'ਚ ਉਹਨਾਂ ਦੇ ਹੱਥ 'ਚ ਮੌਦਕ ਹੋਵੇ ਤੇ ਬਗਲ 'ਚ ਚੂਹਾ। ਇਸ ਦੇ ਨਾਲ ਹੀ ਜੇਕਰ ਤੁਸੀਂ ਗਣੇਸ਼ ਜੀ ਦੀ ਮੂਰਤੀ ਨਾ ਦੇ ਕੇ ਸਿਰਫ ਫੋਟੋ ਗਿਫਟ ਦੇ ਰਹੇ ਹੋ ਤਾਂ ਧਿਆਨ ਰੱਖੋ ਕਿ ਉਹਨਾਂ ਦੀ ਉਚਾਈ ਅਠਾਰਾਂ ਇੰਚ ਤੋਂ ਘੱਟ ਨਾ ਹੋਵੇ ਤੇ ਜੇਕਰ ਗਣਪਤੀ ਜੀ ਦੀ ਮੂਰਤੀ ਖੰਡਿਤ ਹੋ ਗਈ ਹੈ ਤਾਂ ਉਸ ਨੂੰ ਸਿਰਫ ਸਜਾਵਟ ਲਈ ਰੱਖਿਆ ਗਿਆ ਹੈ ਤਾਂ ਉਸ ਦੀ ਪੂਜਾ ਕਦੇ ਵੀ ਨਾ ਕਰੋ। ਘਰ 'ਚ ਸਫੇਦ ਗਣੇਸ਼ ਜੀ ਰੱਖਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਜੇਕਰ ਧੀ ਤੋਂ ਇਲਾਵਾ ਤੁਸੀਂ ਕਿਸੇ ਹੋਰ ਨੂੰ ਵੀ ਤੋਹਫੇ 'ਚ ਗਣੇਸ਼ ਜੀ ਦੀ ਮੂਰਤੀ ਜਾਂ ਤਸਵੀਰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋ, ਪਰ ਜੇਕਰ ਤੁਸੀਂ ਲਕਸ਼ਮੀ ਗਣੇਸ਼ ਜੀ ਦੀ ਮੂਰਤੀ ਤਸਵੀਰ ਕਿਸੇ ਨੂੰ ਗਿਫਟ 'ਚ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਨੁਕਸਾਨ ਉਠਾਉਣਾ ਪੈ ਸਕਦਾ ਹੈ। ਦਰਅਸਲ ਸ਼ਾਸਤਰਾਂ ਦੀ ਮੰਨੀਏ ਤਾਂ ਗਣੇਸ਼ ਜੀ ਨੂੰ ਸ਼ੁਭ ਤੇ ਲਕਸ਼ਮੀ ਜੀ ਨੂੰ ਲਾਭ ਦੇ ਲਈ ਘਰ 'ਚ ਸਥਾਪਿਤ ਕੀਤਾ ਜਾਂਦਾ ਹੈ ਤੇ ਜੇਕਰ ਤੁਸੀਂ ਕਿਸੇ ਹੋਰ ਨੂੰ ਗਣੇਸ਼ ਤੇ ਲਕਸ਼ਮੀ ਜੀ ਦੀ ਮੂਰਤੀ ਤੋਹਫੇ 'ਚ ਦਿੰਦੇ ਹੋ ਤਾਂ ਇਸ ਨਾਲ ਤੁਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ ਤੇ ਖੁਸ਼ਹਾਲੀ ਗਿਫਟ 'ਚ ਦੇ ਰਹੇ ਹੋ। ਇਸ ਲਈ ਭੁੱਲ ਕੇ ਵੀ ਗਲਤੀ ਨਾ ਕਰੋ। ਦੋਸਤੋ, ਇਸ ਤੋਂ ਇਲਾਵਾ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹਨ ਜੋ ਧੀ ਨੂੰ ਤੋਹਫੇ 'ਚ ਨਹੀਂ ਦੇਣੀਆਂ ਚਾਹੀਦੀਆਂ। ਨੰਬਰ ਇੱਕ, ਧੀ ਨੂੰ ਤੋਹਫੇ 'ਚ ਕਦੇ ਵੀ ਚਿੱਟਾ ਕੱਪੜਾ, ਚਿੱਟੀ ਚਾਦਰ ਨਹੀਂ ਦੇਣੀ ਚਾਹੀਦੀ। ਇਸ ਨਾਲ ਉਸ ਦਾ ਜੀਵਨ ਬੇਰੰਗ ਹੋ ਜਾਵੇਗਾ ਤੇ ਉਸਦੇ ਪਤੀ ਤੇ ਸੰਕਟ ਆਉਣ ਲੱਗਦਾ ਹੈ। ਇਸ ਤਰ੍ਹਾਂ ਦਾ ਅਨਰਥ ਕੋਈ ਵੀ ਪਿਤਾ ਗਲਤੀ ਨਾਲ ਵੀ ਨਾ ਕਰੇ। ਜਦੋਂ ਤੁਸੀਂ ਆਪਣੀ ਧੀ ਦਾ ਵਿਆਹ ਕੀਤਾ ਹੈ ਤਾਂ ਉਸਦੇ ਜੀਵਨ ਨੂੰ ਖੁਸ਼ੀਆਂ ਤੇ ਰੰਗਾਂ ਨਾਲ ਭਰੋ, ਨਾ ਕਿ ਇੱਕ ਵਿਧਵਾ ਦੇ ਰੂਪ 'ਚ। ਨੰਬਰ ਦੋ, ਚਾਕੂ, ਛੁਰੀ, ਤੇਜ਼ਧਾਰ ਵਾਲੀਆਂ ਚੀਜ਼ਾਂ ਆਪਣੀ ਧੀ ਨੂੰ ਕਦੇ ਵੀ ਤੋਹਫੇ 'ਚ ਨਹੀਂ ਦੇਣੀਆਂ ਚਾਹੀਦੀਆਂ। vastu shastra ਅਨੁਸਾਰ ਇਹਨਾਂ ਚੀਜ਼ਾਂ ਨਾਲ ਨਕਾਰਾਤਮਕ ਊਰਜਾ ਵਧਣਾ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਆਪਣੀ ਧੀ ਨੂੰ ਇਸ ਤਰ੍ਹਾਂ ਦਾ ਤੋਹਫਾ ਦਿੰਦੇ ਹੋ ਤਾਂ ਇਸ ਨਾਲ ਪਤੀ ਪਤਨੀ ਤਕਰਾਰ ਹੋ ਸਕਦੀ ਹੈ। ਇਸ ਲਈ ਇਹੋ ਜਿਹਾ ਕਦੇ ਵੀ ਭੁੱਲ ਕੇ ਨਾ ਕਰੋ, ਨਹੀਂ ਤਾਂ ਤੁਹਾਡੀ ਧੀ ਜ਼ਿੰਦਗੀ ਭਰ ਹੰਝੂ ਹੀ ਵਹਾਉਂਦੀ ਰਹੇਗੀ। ਨੰਬਰ ਤਿੰਨ, ਕਦੇ ਵੀ ਧੀ ਨੂੰ ਤੋਹਫੇ 'ਚ ਝਾੜੂ ਨਹੀਂ ਦੇਣੀ ਚਾਹੀਦੀ, ਕਿਉਂਕਿ ਝਾੜੂ ਲਕਸ਼ਮੀ ਦਾ ਪ੍ਰਤੀਕ ਮੰਨੀ ਗਈ ਹੈ। ਮੰਨਿਆ ਜਾਂਦਾ ਹੈ ਕਿ ਝਾੜੂ ਦੇਣ ਨਾਲ ਘਰ ਦੀ ਲਕਸ਼ਮੀ ਉਸਦੇ ਨਾਲ ਹੀ ਉਸਦੇ ਘਰ ਚਲੀ ਜਾਂਦੀ ਹੈ। ਇਸ ਲਈ ਝਾੜੂ ਨੂੰ ਕਦੇ ਵੀ ਦਾਨ 'ਚ ਨਹੀਂ ਦੇਣਾ ਚਾਹੀਦਾ ਤੇ ਆਪਣੇ ਧੀ ਨੂੰ ਤਾਂ ਕਦੇ ਵੀ ਨਹੀਂ ਦੇਣੀ ਚਾਹੀਦੀ। ਨੰਬਰ ਚਾਰ, ਕਦੇ ਵੀ ਆਪਣੀ ਧੀ ਨੂੰ ਤਾਲਾ ਤੋਹਫੇ 'ਚ ਨਹੀਂ ਦੇਣਾ ਚਾਹੀਦਾ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਸ ਨਾਲ ਉਸਦੀ ਕਿਸਮਤ ਦੇ ਤਾਲੇ ਬੰਦ ਹੋ ਜਾਂਦੇ ਹਨ।
ਪਤੀ ਦੀ ਕਾਮਯਾਬੀ ਉੱਥੇ ਹੀ ਰੁਕ ਜਾਂਦੀ ਹੈ ਤੇ ਤੁਹਾਡੀ ਧੀ ਨੂੰ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਦੋਸਤੋ, ਅਗਲੀ ਚੀਜ਼ ਹੈ ਕੋਈ ਵੀ ਚੁਭਣ ਵਾਲੀ ਚੀਜ਼। ਧੀ ਨੂੰ ਕਦੇ ਵੀ ਚੁਭਣ ਵਾਲੀ ਚੀਜ਼ ਨਹੀਂ ਦੇਣੀ ਚਾਹੀਦੀ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਉਸਦੇ ਵਿਆਹੁਤਾ ਜੀਵਨ 'ਚ ਪੀੜਾ ਦਿੰਦੀਆਂ ਹਨ ਤੇ ਉਸ ਨੂੰ ਕਸ਼ਟ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ ਪੰਜ, ਛਾਨਣੀ, ਜਿਸ 'ਚ ਆਟਾ ਛਾਨਿਆ ਜਾਂਦਾ ਹੈ, ਉਹ ਵੀ ਧੀ ਨੂੰ ਕਦੇ ਵੀ ਤੋਹਫੇ 'ਚ ਨਹੀਂ ਦੇਣੀ ਚਾਹੀਦੀ, ਖਾਸ ਕਰਕੇ ਦਹੇਜ 'ਚ ਤਾਂ ਕਦੇ ਵੀ ਨਹੀਂ। ਇਸ ਨਾਲ ਧੀ ਦੇ ਵਿਆਹੁਤਾ ਜੀਵਨ 'ਚ ਪ੍ਰੇਮ ਘੱਟ ਹੋਣ ਦੀ ਸੰਭਾਵਨਾ ਹੁੰਦੀ ਹੈ। ਤਾਂ ਇਹ ਗਲਤੀ ਭੁੱਲ ਕੇ ਵੀ ਕਦੇ ਨਾ ਕਰੋ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਧੀ ਨੂੰ ਕੋਈ ਵੀ ਕਸ਼ਟ ਨਾ ਹੋਵੇ, ਤਾਂ ਇੱਥੇ ਦੱਸੀਆਂ ਗਈਆਂ ਚੀਜ਼ਾਂ ਉਸ ਨੂੰ ਤੋਹਫੇ 'ਚ ਦੇਣ ਦੀ ਭੁੱਲ ਕਦੇ ਵੀ ਨਾ ਕਰਨਾ। ਪਰ ਫਿਰ ਵੀ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਣਾ ਚਾਹੁੰਦੇ ਹੋ ਤਾਂ ਬਦਲੇ 'ਚ ਉਸ ਤੋਂ ਇੱਕ ਰੁਪਿਆ ਜ਼ਰੂਰ ਲੈ ਲੈਣਾ, ਇਸ ਨਾਲ ਉਸ ਦਾ ਅਸਰ ਖਤਮ ਹੋ ਜਾਵੇਗਾ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਦੀਆਂ ਧੀਆਂ ਭੈਣਾਂ ਆਪਣੇ ਘਰ ਰਾਜੀ ਖੁਸ਼ੀ ਰਹਿਣ ਤੇ ਹੱਸਦੀਆਂ ਵਸਦੀਆਂ ਰਹਿਣ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।